ਜਿੰਨਾ ਵੀ ਮੀਡੀਆ ਹੈ, ਚਾਹੇ ਪ੍ਰਿੰਟ ਹੈ, ਚਾਹੇ ਇਲੈਕਟ੍ਰੋਨਿਕ ਹੈ, ਇਹ ਆਜ਼ਾਦ ਹੈ। ਆਜ਼ਾਦ ਦੇਸ਼ 'ਚ ਰਹਿੰਦੇ ਨੇ। ਆਜ਼ਾਦ ਦੇਸ਼ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਅਧਿਕਾਰ ਹੈ ਕਿ ਤੁਸੀਂ ਆਪਣੀ ਗੱਲ ਕਹਿ ਸਕਦੇ ਜੇ, ਸਭਿਅਤ ਭਾਸ਼ਾ ਦੇ ਵਿੱਚ ਆਪਣੀਆਂ ਗੱਲਾਂ ਰੱਖ ਸਕਦੇ ਜੇ। ਜਿਹੜਾ ਇੱਕ ਜਗਬਾਣੀ ਵਰਗਾ ਵੱਡਾ ਅਦਾਰਾ ਹੈ, ਪੰਜਾਬ ਕੇਸਰੀ ਵਰਗਾ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕਾਲੇ ਦੌਰ ਦੇ ਵਿੱਚ ਵੀ ਲੜਾਈ ਲੜੀ ਹੈ, ਇਹਨਾਂ ਅਦਾਰਿਆਂ ਦੇ ਉੱਤੇ ਕਾਰਵਾਈ ਕਰਨਾ ਪੰਜਾਬ ਸਰਕਾਰ ਨੂੰ ਇਹ ਪਰਚੇ ਜਿਹੜੇ ਵੀ ਜਿਸ ਵੀ ਤਰ੍ਹਾਂ ਦੇ ਕੀਤੇ ਆ, ਦਬਾਅ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉਹ ਵਾਪਸ ਲੈਣੇ ਚਾਹੀਦੇ ਨੇ। ਕੇਜਰੀਵਾਲ ਸਾਹਿਬ ਦੇ ਦੋ ਰੂਪ ਵੇਖਣ ਨੂੰ ਮਿਲ ਰਹੇ ਨੇ। ਇੱਕ ਤੇ ਉਹ ਜਿਹੜਾ ਕਹਿੰਦੇ ਕਿ ਅਸੀਂ ਲੋਕਪਾਲ ਲੈ ਕੇ ਆਵਾਂਗੇ ਜੀ, ਭ੍ਰਿਸ਼ਟਾਚਾਰ ਰਹਿਤ ਰਾਜਨੀਤੀ ਕਰਾਂਗੇ, ਲੋਕਾਂ ਦੀ ਰਾਜਨੀਤੀ ਕਰਾਂਗੇ, ਦਬਾਅ ਰਹਿਤ ਰਾਜਨੀਤੀ ਕਰਾਂਗੇ। ਇਹ ਬਿਲਕੁਲ ਹੀ ਉਹਦੇ ਉਲਟ ਹੈ। ਭ੍ਰਿਸ਼ਟਾਚਾਰ ਵੀ ਚਰਮ ਸੀਮਾ ਤੇ ਹੈ ਔਰ ਲੋਕ ਵਾਲਾ ਹੈ, ਜਿਹੜਾ ਕੋਈ ਕਹਿਣ ਵਾਲਾ ਹੈ, ਤੁਸੀਂ ਉਹਦੀ ਕਲਾਸ ਲਾ ਦਿੰਦੇ ਜੇ, ਉਹਦੇ ਤੇ ਪਰਚੇ ਕਰ ਦਿੰਦੇ ਜੇ। ਪਰਚਿਆਂ ਦੇ ਨਾਲ ਪੰਜਾਬ ਨਹੀਂ ਦੱਬਿਆ ਜਾਣਾ, ਭਾਵੇਂ ਤੁਸੀਂ ਕੁਛ ਕਰ ਲਓ। ਇਹ ਜ਼ੁਲਮ ਜਿਹੜੇ ਆ ਪੰਜਾਬ ਨੇ ਨਾ ਸਹੇ ਅਤੇ ਨਾ ਸਹਿਣੇ।
ਲਗਾਤਾਰ ਸੂਬੇ ਦੀ ਸਰਕਾਰ ਵੱਲੋਂ ਮੀਡੀਆ ਦੀ ਜਿਹੜੀ ਆਵਾਜ਼ ਦਬਣ ਦਾ ਜਿਹੜਾ ਲਗਾਤਾਰ ਸਿਲਸਿਲਾ ਜਾਰੀ ਆ। ਹਾਲਾਂਕਿ ਕੱਲ ਦੀ ਗੱਲ ਕਰੀਏ ਤਾਂ ਦੇਰ ਰਾਤ ਵੀ ਜਿਹੜਾ ਜੋ ਪੰਜਾਬ ਕੇਸਰੀ ਅਦਾਰੇ ਦੇ ਉੱਤੇ ਉਹਨਾਂ ਵੱਲੋਂ ਜਿਹੜੀ ਛਾਪੇਮਾਰੀ ਕਰਾਈ ਗਈ ਸਰਕਾਰ ਵੱਲੋਂ, ਤਾਂ ਇਹ ਸਾਰੇ ਮੁੱਦੇ ਤੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਕਾਂਗਰਸ ਤੋਂ ਸਾਂਸਦ ਜਿਹੜੇ ਨੇ ਗੁਰਜੀਤ ਸਿੰਘ ਔਜਲਾ ਸਾਡੇ ਨਾਲ ਮੌਜੂਦ ਨੇ। ਤਾਂ ਔਜਲਾ ਜੀ, ਤੁਸੀਂ ਕਿਵੇਂ ਵੇਖਦੇ ਹੋ ਸਰਕਾਰ ਦਾ ਇਹ ਜੋ ਹਾਲਾਤ ਬਣੇ ਨੇ, ਕਿਉਂਕਿ ਇਹਨਾਂ ਵੱਲੋਂ ਲਗਾਤਾਰ ਜਿਹੜਾ ਵੀ ਆਵਾਜ਼ ਚੁੱਕਦਾ ਉਹਦੇ ਉੱਤੇ ਜਿਹੜੀ ਹੈ ਰੇਡ ਕਰਾ ਦਿੱਤੀ ਜਾਂਦੀ ਆ, ਕਾਰਵਾਈਆਂ ਪਾਈਆਂ ਜਾਂਦੀਆਂ, ਤਾਂ ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜੇ ਤੇ ਕਨਸਟੀਟਿਊਸ਼ਨ ਦੀ ਗੱਲ ਕਰੋ, ਜਿਸ ਮੁਤਾਬਕ ਇਹ ਸਰਕਾਰਾਂ ਬਣਦੀਆਂ ਨੇ, ਮੁੱਖ ਮੰਤਰੀ ਬਣਦੇ ਨੇ ਜਾਂ ਲੋਕ ਇਹਨਾਂ ਨੂੰ ਅਧਿਕਾਰ ਦਿੰਦੇ ਨੇ, ਉਹਦੇ ਮੁਤਾਬਕ ਤੇ ਕਿਤੇ ਵੀ ਨਹੀਂ ਹੈਗਾ ਕਿ ਤੁਸੀਂ ਕਿਸੇ ਦੇ ਉੱਤੇ ਇਹੋ ਜਿਹੀਆਂ ਕਾਰਵਾਈਆਂ ਕਰੋ ਜਿਹਦੇ ਨਾਲ ਲੋਕ ਆਵਾਜ਼ ਦੱਬੀ ਜਾਵੇ। ਜਿੱਥੋਂ ਤੱਕ ਪੱਤਰਕਾਰ ਦੀ ਗੱਲ ਕਰੀਏ ਜਾਂ ਜਿੰਨਾ ਵੀ ਮੀਡੀਆ ਹੈ, ਚਾਹੇ ਪ੍ਰਿੰਟ ਹੈ, ਚਾਹੇ ਇਲੈਕਟ੍ਰੋਨਿਕ ਹੈ, ਇਹ ਆਜ਼ਾਦ ਹੈ। ਆਜ਼ਾਦ ਦੇਸ਼ 'ਚ ਰਹਿੰਦੇ ਨੇ। ਆਜ਼ਾਦ ਦੇਸ਼ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਅਧਿਕਾਰ ਹੈ ਕਿ ਤੁਸੀਂ ਆਪਣੀ ਗੱਲ ਕਹਿ ਸਕਦੇ ਜੇ, ਸਭਿਅਤ ਭਾਸ਼ਾ ਦੇ ਵਿੱਚ ਆਪਣੀਆਂ ਗੱਲਾਂ ਰੱਖ ਸਕਦੇ ਜੇ। ਸੋ ਇਸ ਸਮੇਂ ਜਿਹੜਾ ਇੱਕ ਜਗਬਾਣੀ ਵਰਗਾ ਵੱਡਾ ਅਦਾਰਾ ਹੈ, ਪੰਜਾਬ ਕੇਸਰੀ ਵਰਗਾ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕਾਲੇ ਦੌਰ ਦੇ ਵਿੱਚ ਵੀ ਲੜਾਈ ਲੜੀ ਹੈ, ਇਹਨਾਂ ਅਦਾਰਿਆਂ ਦੇ ਉੱਤੇ ਕਾਰਵਾਈ ਕਰਨਾ ਇੱਕ ਬਹੁਤ ਮਾੜੀ ਗੱਲ ਹੈ, ਕਿਉਂਕਿ ਵੇਖੋ, ਮਾੜੇ ਤੰਤਰ ਨਾਲ ਸਰਕਾਰ ਤੇ ਲੜ ਸਕਦੀ ਹੈ, ਅਦਾਰਿਆਂ ਨੂੰ ਜਾਂ ਨਿਰਪੱਖ ਹੋ ਕੇ ਜਾਂ ਆਜ਼ਾਦਾਨਾ ਤੌਰ ਤੇ ਕਿਸੇ ਵਿਅਕਤੀ ਲਈ ਲੜਨਾ ਬੜਾ ਔਖਾ ਹੁੰਦਾ ਹੈ ਔਰ ਇਹਨਾਂ ਨੇ ਲੰਬਾ ਸਮਾਂ ਲੜਾਈ ਉਹ ਲੜੀ ਹੈ। ਸੋ ਮੈਂ ਇਸ ਗੱਲ ਦੀ ਨਿੰਦਿਆ ਕਰਦਾ ਹਾਂ, ਇਹਦੀ ਆਜ਼ਾਦੀ ਹੋਣੀ ਚਾਹੀਦੀ ਹੈ ਔਰ ਇਹਨੂੰ ਜਿਹੜਾ ਪੰਜਾਬ ਸਰਕਾਰ ਹੈ, ਇਹਨੂੰ ਇਹ ਪਰਚੇ ਜਿਹੜੇ ਵੀ ਜਿਸ ਵੀ ਤਰ੍ਹਾਂ ਦੇ ਕੀਤੇ ਆ, ਦਬਾਅ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉਹ ਵਾਪਸ ਲੈਣੇ ਚਾਹੀਦੇ ਨੇ।
ਹਾਲਾਂਕਿ ਇਕੱਲੀ ਪੰਜਾਬ ਕੇਸਰੀ ਅਦਾਰੇ ਦੀ ਗੱਲ ਨਹੀਂ, ਜੇਕਰ ਕੋਈ ਵੀ ਆਵਾਜ਼ ਚੁੱਕਦਾ, ਚਾਹੇ ਕੋਈ ਓਪੋਜੀਸ਼ਨ ਪਾਰਟੀ ਚੋਂ ਕੋਈ ਆਵਾਜ਼ ਚੁੱਕਦਾ ਹੈ ਜਾਂ ਕੋਈ ਵੀ ਹੋਰ ਵੀ ਕਿਸੇ ਵੀ ਮੀਡੀਆ ਅਦਾਰੇ ਤੋਂ ਕੋਈ ਗੱਲ ਕਰਦਾ, ਤਾਂ ਹਰ ਕਿਸੇ ਦੇ ਉੱਤੇ ਦਬਾਅ ਬਣਾ ਦਿੱਤਾ ਜਾਂਦਾ। ਤਾਂ ਇਹ ਕੀ ਲੱਗਦਾ ਕਿ ਇਦਾਂ ਦੀ ਸੱਤਾ ਕਿੰਨੀ ਕੁ ਲਾਹੇਮੰਦ ਹੈਗੀ ਆ ਪੰਜਾਬ ਵਾਸਤੇ?
ਦੇਖੋ, ਮੈਂ ਇੱਕ ਚੀਜ਼ ਦੇਖੀ ਹੈ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਸੰਘਰਸ਼ ਕਰਕੇ ਪਾਰਟੀ ਬਣਾਈ ਤੇ ਲੋਕਾਂ ਦੇ ਮਨ 'ਚ ਇਹ ਸੀ ਕਿ ਵਾਕਿਆ ਹੀ ਕਿਤੇ ਕਿਤੇ ਅਜਿਹੀਆਂ ਘਟਨਾਵਾਂ ਪਿਛਲੇ ਦੌਰ 'ਚ ਵੇਖਣ ਨੂੰ ਮਿਲਦੀਆਂ ਵੀ ਨਹੀਂ, ਉਹ ਵੀ ਗਲਤ ਨੇ। ਪਰ ਹੁਣ ਕੇਜਰੀਵਾਲ ਸਾਹਿਬ ਦੇ ਦੋ ਰੂਪ ਵੇਖਣ ਨੂੰ ਮਿਲ ਰਹੇ ਨੇ। ਇੱਕ ਤੇ ਉਹ ਜਿਹੜਾ ਕਹਿੰਦੇ ਕਿ ਅਸੀਂ ਲੋਕਪਾਲ ਲੈ ਕੇ ਆਵਾਂਗੇ, ਅਸੀਂ ਭ੍ਰਿਸ਼ਟਾਚਾਰ ਰਹਿਤ ਰਾਜਨੀਤੀ ਕਰਾਂਗੇ, ਲੋਕਾਂ ਦੀ ਰਾਜਨੀਤੀ ਕਰਾਂਗੇ, ਦਬਾਅ ਰਹਿਤ ਰਾਜਨੀਤੀ ਕਰਾਂਗੇ। ਇਹ ਬਿਲਕੁਲ ਹੀ ਉਹਦੇ ਉਲਟ ਹੈ। ਭ੍ਰਿਸ਼ਟਾਚਾਰ ਵੀ ਚਰਮ ਸੀਮਾ ਤੇ ਹੈ ਔਰ ਲੋਕਾਂ ਨੂੰ ਪੂਰਾ ਦਬਾਇਆ ਜਾ ਰਿਹਾ। ਸਾਡੇ ਹੁਣ ਕਈ ਸਰਪੰਚ ਸਸਪੈਂਡ ਕਰ ਦਿੱਤੇ ਗਏ, ਕਈਆਂ ਦੇ ਵਿਰੁੱਧ ਕਾਰਵਾਈਆਂ ਲਿਖਣੀਆਂ ਜਿਹੜੇ ਜਿਹੜੇ ਲੋਕਾਂ ਨੇ ਚੁਣੇ ਨੇ, ਜਾਂ ਤੇ ਜੁਆਇਨ ਕਰੋ ਤੇ ਜਾਂ ਇੱਧਰ ਹੋ ਜਾਓ। ਤੀਜੀ ਗੱਲ ਜਿਹੜੀ ਤੁਸੀਂ ਆ ਮੀਡੀਆ ਦੀ ਕਹੀ ਹੈ, ਇਹ ਹੁਣ ਲਗਾਤਾਰ ਹੀ ਦੇਖੋ, ਜਿਹੜੇ ਸੋਸ਼ਲ ਮੀਡੀਆ ਦੇ 10 ਸਾਡੇ ਨਾਮੀ, ਜਿਹਦੇ 5-6 ਦੇ ਨਾਮੀ ਸੀ ਪੱਤਰਕਾਰ ਜਿਨ੍ਹਾਂ ਦੇ ਉੱਤੇ, ਜਰਨਲਿਸਟ ਸੀ ਜਿਨ੍ਹਾਂ ਦੇ ਉੱਤੇ ਪਰਚੇ ਹੋਏ। ਉਸ ਤੋਂ ਪਹਿਲਾਂ ਵੀ ਕਈ ਜਿਹੜੇ ਸਰਕਾਰ ਨੇ ਕੰਡੈਮ ਕਰਦੇ ਉਹਨਾਂ ਦੇ ਪਰਚੇ ਹੋਏ। ਸੋ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਕਿ ਦੇਖੋ, ਸਰਕਾਰ ਨੂੰ ਤੇ ਹਮੇਸ਼ਾ ਜਿਹੜੀ ਕੋਈ ਤਰੁੱਟੀ ਦਿਖਦੀ ਆ ਉਹਨੂੰ ਦੂਰ ਕਰਨਾ ਚਾਹੀਦਾ ਵੀ ਸਾਡੇ ਸਾਹਮਣੇ ਆਈ, ਕਿਉਂਕਿ ਹੁਣ ਹਰ ਬੰਦੇ ਦੀ ਵੱਸ ਨਹੀਂ ਹੁੰਦਾ ਕਿ ਸਰਕਾਰ ਨੂੰ ਰੋਜ਼ ਜਾ ਕੇ ਦਰਵਾਜ਼ਾ ਖੜਕਾ ਕੇ ਗੱਲ ਕਰੇ। ਉਹਨੇ ਮੀਡੀਆ ਰਾਹੀਂ ਆਪਣੀ ਗੱਲ ਰੱਖਣੀ ਹੁੰਦੀ ਹੈ ਤੇ ਮੀਡੀਆ ਦੇ ਵਿੱਚ ਵੀ ਜਿਹੜੇ ਸੋਸ਼ਲ ਐਕਟਿਵਿਸਟ ਹੈ ਜਾਂ ਕੋਈ ਜਰਨਲਿਜ਼ਮ ਦੇ ਨਾਲ ਜੁੜੇ ਲੋਕ ਨੇ, ਉਹਨਾਂ ਵੀ ਆਪਣੀ ਗੱਲ ਮੀਡੀਆ ਰਾਹੀਂ ਰੱਖਣੀ ਹੁੰਦੀ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਕੇਜਰੀਵਾਲ ਸਾਹਿਬ ਜਾਂ ਤੇ ਉਦੋਂ ਕੋਈ ਇਹੋ ਜਿਹਾ ਇਹਨਾਂ ਨੇ ਭੇਸ ਬਦਲਣ ਦੀ ਗੱਲ ਕਹਿ ਲਈਏ ਜਾਂ ਗਲਤ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ, ਇਹਨਾਂ ਦੇ ਮਨ 'ਚ ਕੁਝ, ਦਿਲ ਕੁਝ ਹੋਰ ਸੀ ਤੇ ਦੱਸਦੇ ਕੁਝ ਹੋਰ ਸੀ। ਕਿਉਂਕਿ ਇਸ ਵੇਲੇ ਸਰਕਾਰ ਪੂਰਨ ਤੌਰ ਤੇ ਕੇਂਦਰ ਚਲਾ ਰਿਹਾ, ਕੇਂਦਰ ਦੀ ਲੀਡਰਸ਼ਿਪ ਚਲਾ ਰਹੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਪੰਜਾਬ ਨੇ ਚੁਣਿਆ, ਤੁਸੀਂ ਪੰਜਾਬ 'ਚ ਰਹਿਣਾ ਹੈ, ਤੁਸੀਂ ਪੰਜਾਬੀ ਜੇ, ਤੁਸੀਂ ਇਹਨਾਂ ਕੰਮਾਂ 'ਚ ਨਾ ਆਓ। ਇਹਨਾਂ ਕੰਮਾਂ ਦੇ ਜੇ ਕੋਈ ਇਨਜਸਟਿਸ ਹੋਇਆ ਉੱਥੇ ਜਸਟਿਸ ਦਿਓ। ਇਹ ਗਲਤ ਗੱਲਾਂ ਨੇ, ਇਹ ਗਲਤ ਧਾਰਨਾਵਾਂ ਨੇ, ਇਹਨਾਂ ਨੂੰ ਕਦੀ ਵੀ ਪੰਜਾਬੀ ਵੀ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਨੂੰ ਸ਼ਾਇਦ ਜਿਹੜੇ ਲੋਕ ਕੰਟਰੋਲ ਕਰਨਾ ਚਾਹੁੰਦੇ ਉਹਨਾਂ ਨੂੰ ਇੱਕ ਗੱਲ ਦਾ ਪੰਜਾਬੀਆਂ ਦੀ ਮਾਨਸਿਕਤਾ ਨਹੀਂ ਪਤਾ। ਤੁਸੀਂ ਕਿਸੇ ਵੀ ਕੀਮਤ ਦੇ ਉੱਤੇ ਪੰਜਾਬੀਆਂ ਤੇ ਸਵਾਰੀ ਨਹੀਂ ਕਰ ਸਕਦੇ, ਉਹ ਚਾਹੇ ਮੀਡੀਆ ਹੋਵੇ, ਚਾਹੇ ਪੋਲੀਟੀਕਲ ਲੋਕ ਹੋਣ, ਚਾਹੇ ਜਨਰਲ ਲੋਕ ਹੋਣ।
ਚੌਥਾ ਸਤੰਭ ਆਖਿਆ ਜਾਂਦਾ ਜੀ ਮੀਡੀਆ ਨੂੰ, ਲੇਕਿਨ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਸਰਕਾਰ ਕਿਤੇ ਗੱਲਾਂ ਕਰਦੀ ਸੀ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਹੈ, ਤਾਂ ਆਮ ਲੋਕਾਂ ਦੇ ਇਹ ਹਾਲਾਤ ਹੋਣ?
ਚੌਥਾ ਸਤੰਭ ਤੇ ਦੇਖੋ ਕਨਸਟੀਟਿਊਸ਼ਨ ਨੇ ਹੀ ਐਲਾਨਿਆ ਹੈ, ਕਿਉਂਕਿ ਜਿਹੜੇ ਅਧਿਕਾਰ ਨੇ, ਇਦਾਂ ਲੱਗਦਾ ਕਿ ਮਤਲਬ ਜਿਹੜਾ ਚੌਥਾ ਇਹ ਹੈ, ਨਿਆਂਪਾਲਿਕਾ ਹੋ ਗਈ, ਕਾਰਜਪਾਲਿਕਾ ਹੋ ਗਈ, ਵਿਧਾਨਪਾਲਿਕਾ ਹੋ ਗਈ, ਤੇ ਚੌਥਾ ਜਿਹੜਾ ਹੈ ਉਹ ਮੀਡੀਆ ਹੈ, ਲੋਕ ਆਵਾਜ਼ ਰੱਖਦਾ ਹੈ ਤੇ ਸੁਤੰਤਰ ਜਿਹੜੀ ਕਲਮ ਹੁੰਦੀ ਹੈ ਇਹ ਲੋਕਾਂ ਦੇ ਹਾਵ ਭਾਵ ਰੱਖਦੀ ਹੈ। ਤੇ ਉਹ ਗੱਲਾਂ ਅਸੀਂ ਸਰਕਾਰਾਂ ਵੈਲਫੇਅਰ ਲਈ ਬਣਦੀਆਂ ਨੇ, ਤੇ ਜਿਹੜੇ ਕੋਈ ਮੁੱਦੇ ਹੁੰਦੇ, ਜਿਹੜੇ ਕੋਈ ਇਹਨਾਂ ਰਾਹੀਂ ਆਉਂਦੇ ਆ, ਜਾਂ ਕੋਈ ਥੱਲੇ ਇਨਜਸਟਿਸ ਹੁੰਦਾ ਹੈ, ਜਾਂ ਕੋਈ ਗਲਤ ਗੱਲ ਕਰਦਾ, ਜਾਂ ਕੋਈ ਪੋਲੀਟੀਕਲ ਬੰਦਾ ਗਲਤ ਪੇਂਟ ਕਰ ਰਿਹਾ, ਜਿਹਦੇ ਨਾਲ ਕਈ ਵਾਰੀ ਸਰਕਾਰ ਦਾ ਅਕਸ ਖਰਾਬ ਹੋ ਰਿਹਾ ਹੁੰਦਾ, ਭਾਵੇਂ ਉਹ ਸਰਕਾਰ ਦਾ ਬੰਦਾ ਹੀ ਹੋਵੇ। ਤੇ ਉੱਥੇ ਆ ਕੇ ਛੋਟਾ ਦਿਲ ਹੈ ਕਿ ਜਿਹੜਾ ਇਹ ਸੋਚਣਾ ਕਿ ਸਰਕਾਰ ਦਾ ਅਕਸ ਖਰਾਬ ਹੁੰਦਾ, ਨਹੀਂ, ਜੇ ਕੋਈ ਤੁਹਾਡਾ ਬੰਦਾ ਗਲਤ ਕਰ ਰਿਹਾ ਉੱਤੇ ਕੁਐਸਚਨ ਮਾਰਕ ਹੈ, ਉਹਨੂੰ ਤੁਸੀਂ ਦਰੁਸਤ ਕਰੋ, ਬਜਾਏ ਇਹਦੇ ਕਿ ਜਿਹੜਾ ਕੋਈ ਲਿਖਣ ਵਾਲਾ ਹੈ, ਜਿਹੜਾ ਕੋਈ ਪੁੱਛਣ ਵਾਲਾ ਹੈ, ਜਿਹੜਾ ਕੋਈ ਕਹਿਣ ਵਾਲਾ ਹੈ, ਤੁਸੀਂ ਉਹਦੀ ਕਲਾਸ ਲਾ ਦਿੰਦੇ ਜੇ, ਉਹਦੇ ਤੇ ਪਰਚੇ ਕਰ ਦਿੰਦੇ ਜੇ। ਪਰਚਿਆਂ ਦੇ ਨਾਲ ਪੰਜਾਬ ਨਹੀਂ ਦੱਬਿਆ ਜਾਣਾ, ਭਾਵੇਂ ਤੁਸੀਂ ਕੁਛ ਕਰ ਲਓ। ਇਹ ਜ਼ੁਲਮ ਜਿਹੜੇ ਆ ਪੰਜਾਬ ਨੇ ਨਾ ਸਹੇ ਆ ਤੇ ਨਾ ਸਹਿਣੇ ਆ। ਹਾਂ, ਦਰਿਆ ਦਿਲ ਪੰਜਾਬ ਆ, ਜਿੱਥੇ ਲੋੜ ਹੋਵੇ ਪੰਜਾਬ ਖੜਦਾ ਆ। ਤੁਸੀਂ ਦੇਖੋ ਐਤਕੀ ਤਾਂ ਹੜ੍ਹ ਆਏ ਆ ਤੇ ਸਾਰਾ ਪੰਜਾਬ ਖੜ ਗਿਆ। ਸਰਕਾਰ ਨੇ ਜਾ ਕੇ ਬਾਬਿਆਂ ਨੂੰ ਕਿਹਾ ਕਿ ਬੰਨ ਬੰਨ੍ਹ ਦਿਓ ਤੇ ਬਾਬਿਆਂ ਨੇ ਬੰਨ ਬੰਨ੍ਹਤੇ। ਇਹ ਪੰਜਾਬ ਹੈ। ਇਹ ਵੀ ਦਿੱਲੀ ਵਾਲਿਆਂ ਨੂੰ ਸਮਝਣਾ ਚਾਹੀਦਾ ਕਿ ਕਿਸ ਬਿਰਤੀ ਦੇ ਲੋਕ ਨੇ।
ਔਜਲਾ ਸਾਹਿਬ, ਤੁਸੀਂ ਸਾਂਸਦ ਹੋ, ਤੁਸੀਂ ਕਿਵੇਂ ਵੇਖਦੇ ਹੋ ਕਿ ਕਦੀ ਇਦਾਂ ਦੀ ਰਾਜਨੀਤੀ ਦੇਖਣ ਨੂੰ ਮਿਲੀ ਹੈ? ਕਿਉਂਕਿ ਪਹਿਲਾਂ ਤਾਂ ਕਦੀ ਨਹੀਂ ਇਦਾਂ ਦੇਖਿਆ ਕਿ ਆਵਾਜ਼ ਦੱਬੀ ਜਾਵੇ, ਆਮ ਲੋਕਾਂ ਦੀ ਸਰਕਾਰ ਕਹੀ ਜਾਣਾ, ਕਹਿਣਾ ਕਿ ਅਸੀਂ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੇ ਹਾਂ। ਇਹ ਕਿੱਦਾਂ ਦੇ ਕੰਮ ਲੱਗ ਰਹੇ ਨੇ? ਕਿਉਂਕਿ ਜਦੋਂ ਸਰਪੰਚੀ ਚੋਣਾਂ ਦੀ ਗੱਲ ਕਰ ਲਈ, ਉਸ ਵੇਲੇ ਕਈਆਂ ਦੇ ਕਾਗਜ਼ ਨਾ ਭਰਨ ਦਿੱਤੇ ਜਾਣੇ, ਤਾਂ ਤਾਨਾਸ਼ਾਹੀ ਮਾਹੌਲ ਨਹੀਂ ਲੱਗ ਰਿਹਾ?
ਨਹੀਂ, ਦੇਖੋ ਤੇ ਹੈ, ਇੱਕ ਤੇ ਉਹ ਕੰਮ ਹੋ ਗਿਆ ਕਾਗਜ਼ ਨਾ ਭਰੇ ਜਾਣੇ ਜਾਂ ਕੋਈ ਪੇਪਰ ਨਾ ਦੇਣਾ ਜਾਂ ਉਹਨੂੰ ਅੰਦਰ ਨਾ ਐਂਟਰ ਹੋਣ ਦੇਣਾ। ਇੱਕ ਉਸ ਤੋਂ ਬਾਅਦ ਜਿਹੜਾ ਚੁਣਿਆ ਜਾਂਦਾ ਉਹਨੂੰ ਕੰਮ ਨਹੀਂ ਕਰਨ ਦਿੰਦੇ, ਉਹਨਾਂ ਨੂੰ ਜੁਆਇਨ ਕਰਾਉਣ ਦੀ ਦਬਾਅ ਪਾਉਂਦੇ ਆ। ਤੇ ਇਹ ਬਿਲਕੁਲ ਗਲਤ ਆ। ਇਹ ਰਾਜਨੀਤੀ ਜਿਹੜੀ ਹੈ ਇਹ ਪੰਜਾਬ ਲਈ ਕਦੀ ਕਾਮਯਾਬ ਨਹੀਂ ਹੋਈ। ਤੁਸੀਂ ਕਿੰਨੀ ਡਿਵੈਲਪਮੈਂਟ ਕਰ ਲਓ, ਜਦੋਂ ਤੁਸੀਂ ਲੋਕਾਂ ਨੂੰ ਇਸ ਹਾਲਾਤ 'ਚ ਲੈ ਕੇ ਜਾਓਗੇ, ਲੋਕ ਤੁਹਾਨੂੰ ਕਦੀ ਵੀ ਅਪਣਾਉਂਦੇ ਨਹੀਂਗੇ, ਲੋਕ ਤੁਹਾਡੇ ਵਿਰੋਧ 'ਚ ਖੜੇ ਹੁੰਦੇ। ਸੋ ਹੁਣ ਵੀ ਉਹੀ ਹੋਣਾ ਇਹਨਾਂ ਦੇ ਨਾਲ। ਇਹ ਜਿੰਨਾ ਮਰਜ਼ੀ ਦਬਾਅ ਪਾ ਲੈਣ, ਕੋਸ਼ਿਸ਼ ਕਰ ਲੈਣ, ਮਹੀਨੇ ਦੇ 6 ਰਹਿ ਗਏ ਨੇ ਮੇਰੇ ਖਿਆਲ, ਮੈਂ ਸਮਾਂ ਤੇ ਗੁਜ਼ਰਿਆ ਹੁੰਦਾ, ਪਰ ਆਪਾਂ ਨੂੰ ਕੰਮ ਉਹ ਕਰਕੇ ਜਾਣੇ ਚਾਹੀਦੇ ਜਿਹੜੇ ਹਮੇਸ਼ਾ ਲੋਕਾਂ ਦੇ ਵਿੱਚ ਯਾਦ ਰਹਿਣ। ਹੁਣ ਕੇਜਰੀਵਾਲ ਸਾਹਿਬ ਕਿਉਂ ਇਹ ਕਰ ਰਹੇ ਨੇ, ਉਹ ਕਿਉਂ ਇੰਨੇ ਹਤੈਸ਼ ਹੋ ਗਏ ਨੇ? ਅੱਜ ਹਰ ਮਹਿਕਮੇ ਦੇ ਵਿੱਚ ਹਰ ਜਗ੍ਹਾ ਤੇ ਦਬਾਅ ਦਾ ਮਾਹੌਲ ਹੈ, ਲੋਕਾਂ ਦੇ ਉੱਤੇ ਵੀ ਦਬਾਅ ਹੈ, ਆਵਾਜ਼ ਬੰਦ ਕਰ ਦੇਣੀ। ਇਹ ਕੰਮ 14 ਤੋਂ ਬਾਅਦ ਮੋਦੀ ਜੀ ਨੇ ਸ਼ੁਰੂ ਕੀਤਾ ਸੀ ਕੇਂਦਰ ਸਰਕਾਰ 'ਚ, ਉਹਦੀ ਹੂ ਬਹੂ ਕਾਪੀ ਜਿਹੜੀ ਇਸ ਵੇਲੇ ਬੀਜੇਪੀ ਦੀ ਆਮ ਆਦਮੀ ਪਾਰਟੀ ਕਰ ਰਹੀ ਹੈ। ਉਹੀ ਕੁਛ ਇੱਥੇ ਹੋ ਰਿਹਾ ਜੋ ਕੇਂਦਰ 'ਤੇ ਹੋ ਰਿਹਾ। ਕੇਂਦਰ 'ਚ ਵੀ ਕੋਈ ਬੰਦਾ ਆਵਾਜ਼ ਨਹੀਂ ਚੱਕ ਸਕਦਾ, ਈਡੀ ਉਸੇ ਵੇਲੇ ਚਲੇ ਜਾਂਦੀ, ਇਨਕਮ ਟੈਕਸ ਚਲੇ ਜਾਂਦਾ, ਹੋਰ ਕਈ ਜਿਹੜੀਆਂ ਕੇਂਦਰ ਏਜੰਸੀਆਂ ਉਹਦੇ ਪਿੱਛੇ ਲੱਗ ਜਾਂਦੀਆਂ ਨੇ। ਉਸੇ ਤਰੀਕੇ ਨਾਲ ਹੋਣੇ ਇੱਥੇ ਵੀ ਇਹੀ ਕੁਝ ਹੋ ਰਿਹਾ। ਮਤਲਬ ਉਹਦੀ ਸੇਮ ਫੋਟੋਕਾਪੀ ਪੰਜਾਬ 'ਚ ਰਾਜ ਦੀ ਹੈ, ਰਾਜਪਾਗ ਸੇਮ ਜਿਹੜਾ ਕਹਿ ਲਓ ਕਿ ਜੋ ਕੇਂਦਰ ਕਰ ਰਿਹਾ ਉਹੀ ਇਸ ਵੇਲੇ ਕੇਜਰੀਵਾਲ ਸਾਹਿਬ ਪੰਜਾਬ ਨਾਲ ਕਰ ਰਹੇ।
ਇਹਨਾਂ ਦਾ ਕਹਿਣਾ ਸੀਗਾ ਕਿ ਪੰਜਾਬ 'ਚ ਨਸ਼ਾ ਖਤਮ ਕਰ ਦਾਂਗੇ। ਨਸ਼ਾ ਜਿਹੜਾ ਤੁਹਾਨੂੰ ਲੱਗਦਾ ਕਿ ਅੱਜ ਤੱਕ ਖਤਮ ਹੋਇਆ? ਨਾਲ ਦੀ ਨਾਲ ਦੂਸਰਾ ਸਵਾਲ ਇਹ ਵੀ ਹੈ ਕਿ ਜੋ ਹਾਲਾਤ ਲਾਅ ਐਂਡ ਆਰਡਰ ਦੇ ਨੇ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧਮਕੀਆਂ ਆਉਂਦੀਆਂ, ਸਕੂਲ ਉਡਾਉਣ ਦੀ ਧਮਕੀ ਆ ਗਈ ਪੰਜਾਬ ਦੇ ਵਿੱਚ, ਕਦੀ ਅਦਾਲਤਾਂ ਨੂੰ ਉਡਾਉਣ ਦੀ ਧਮਕੀ ਆ ਗਈ, ਤਾਂ ਕਦੀ ਇਦਾਂ ਦਾ ਮਾਹੌਲ ਵੇਖਿਆ ਸੀਗਾ ਆਏ ਦਿਨ ਗੋਲੀ ਚੱਲ ਰਹੀ ਹੈ?
ਦੇਖੋ, ਪੰਜਾਬ ਨੇ ਮਾਹੌਲ ਤੇ ਬਹੁਤ ਮਾੜੇ ਦੇਖਿਆ, ਦੌਰ ਮਾੜੇ ਚੋਂ ਲੰਘਿਆ ਪੰਜਾਬ, ਤੇ ਹੁਣ ਵੀ ਉਹੀ ਹਾਲਾਤ ਬਣਦੇ ਜਾ ਰਹੇ ਪੰਜਾਬ 'ਚ। ਉਹਦੇ 'ਚ ਇਹੀ ਹੁੰਦਾ ਕਿ ਤੁਸੀਂ ਜਦੋਂ ਦੋ ਤਿੰਨ ਧਿਰਾਂ ਬਣ ਜਾਂਦੀਆਂ ਨਾ ਤਾਕਤ ਦੀਆਂ, ਵੀ ਆਰਡਰ ਕਿਤੇ ਆਉਣੇ ਆ, ਅਪਾਇੰਟਮੈਂਟ ਕਿਤੇ ਹੋਣੀ ਆ, ਤੇ ਉਹ ਫਿਰ ਉਸ ਹਾਲਾਤ ਦੇ ਵਿੱਚ ਸਿਸਟਮ ਵੀ ਕਨਫਿਊਜ਼ ਹੋ ਜਾਂਦਾ। ਕੱਲ੍ਹ ਨੂੰ ਜੇ ਲੜਾਈ ਲੜਨੀ ਹੈ ਤੇ ਸਿਸਟਮ ਨੂੰ ਵੀ ਇੱਕ ਮਜ਼ਬੂਤ ਧਿਰ ਚਾਹੀਦੀ ਉੱਤਰਲੇ ਬੰਨੇ ਵੀ, ਜਿਹੜੀ ਮਜ਼ਬੂਤੀ ਦੇ ਨਾਲ ਉਹਦੀ ਪਿੱਠ ਤੇ ਹੱਥ ਰੱਖੇ, ਕਿਉਂਕਿ ਜੇ ਕੋਈ ਮਾੜੇ ਬੰਦੇ ਨਾਲ ਲੜਾਈ ਲੜਨੀ ਲੜਨੀ ਤਾਂ ਆਫਟਰ ਆਲ ਬੰਦੇ ਨਹੀਂ ਹੈ ਨਾ, ਫੋਰਸ 'ਚ ਵੀ ਬੰਦੇ ਹੀ ਨੇ। ਪਰ ਜਦੋਂ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਪਿੱਛੇ ਕੋਈ ਐਡਾ ਤਗੜਾ ਬੰਦਾ ਜਿਹੜਾ ਹੱਥ ਰੱਖੇ, ਮਤਲਬ ਕੱਲ੍ਹ ਨੂੰ ਪਿੱਠ ਰੱਖੇ, ਉਹ ਨਹੀਂ ਹੈਗਾ, ਤੇ ਫਿਰ ਉਹ ਢਿੱਲਾ ਕਾਰਗੁਜ਼ਾਰੀ ਹੁੰਦੀ ਹੈ। ਸੋ ਉਹ ਥੱਲੇ ਵੀ ਇੱਕ ਤੰਤਰ ਬਹੁਤ ਖਰਾਬ ਹੋਇਆ, ਉਹਦੇ ਤੱਕ ਵੀ ਇਹ ਪਹੁੰਚ ਨਹੀਂ ਪਾ ਰਹੇ। ਬਜਾਏ ਇਹਦੇ ਕਿ ਤੁਸੀਂ ਵਿਰੋਧੀਆਂ ਨੂੰ ਜਾਂ ਤੁਸੀਂ ਜਿਹੜੇ ਜਿਹੜੇ ਘਰਾਣੇ ਨੇ ਜਿਹੜੇ ਪੱਤਰਕਾਰਤਾ ਦੇ, ਉਹਨਾਂ ਨੂੰ ਟਾਰਗੇਟ ਕਰੋ। ਤੁਸੀਂ ਸਗੋਂ ਟਾਰਗੇਟ ਇਹ ਕਰੋ ਵੀ ਕਿੰਨਾ ਬੰਦਿਆਂ ਦੇ ਕਰਕੇ ਤੁਹਾਡਾ ਮਾਹੌਲ ਖਰਾਬ ਹੋ ਰਿਹਾ। ਕਈ ਪੁਲਿਸ ਅਫਸਰ ਨੇ, ਕੁਛ, ਸਾਰੇ ਨਹੀਂ, ਕੁਛ ਪੁਲਿਸ ਅਫਸਰ ਨੇ ਜਿਹੜੇ ਜਿਨ੍ਹਾਂ ਤੇ ਸ਼ਰੇਆਮ ਲੋਕ ਇਲਜ਼ਾਮ ਲਾ ਰਹੇ ਨੇ ਕਿ ਇਹਨਾਂ ਬੰਦਿਆਂ ਨੇ ਇਹ ਸਾਨੂੰ ਮਤਲਬ ਗੈਂਗਸਟਰਵਾਦ ਦੇ ਵਿੱਚ ਵੀ ਧਕੇਲ ਰਹੇ ਜਾਂ ਉਹਨਾਂ ਦੇ ਨਾਲ ਰਲੇ ਹੋਏ ਆ, ਉਹਨਾਂ ਤੇ ਕਿਸੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਥੱਲੇ ਵੀਡੀਓ ਆਉਂਦੀਆਂ ਨੇ, ਸੋਸ਼ਲ ਮੀਡੀਆ ਤੇ ਪੈਂਦੀਆਂ ਨੇ, ਕੋਈ ਵੀ ਉਹਦੇ ਤੇ ਕਾਰਵਾਈ ਅਸੀਂ ਹੁੰਦੀ ਵੇਖੀ ਨਹੀਂ। ਸੋ ਅਜਿਹੇ ਕਈ ਅਫਸਰ ਨੇ ਜਿਨ੍ਹਾਂ ਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਹੋਰ ਵੀ ਕਈ ਜਿੱਥੇ ਲੋਕਾਂ ਦੇ ਮਨ ਦੇ ਵਿੱਚ ਡਰ ਭੈ ਇਸ ਵੇਲੇ ਜਿਹੜਾ ਵਪਾਰੀ ਉਹਦੇ 'ਚ ਬਹੁਤ ਜ਼ਿਆਦਾ ਆ, ਉਹਨਾਂ ਦਾ ਡਰ ਭੈ ਖਤਮ ਕਰਨਾ ਚਾਹੀਦਾ, ਉਹਦੇ ਤੇ ਕੰਮ ਕਰਨਾ ਚਾਹੀਦਾ। ਔਰ ਸਰਕਾਰ ਤਦ ਹੀ ਚੰਗੀ ਤਰ੍ਹਾਂ ਚੱਲ ਸਕਦੀ ਜੇ ਆਪੋਜੀਸ਼ਨ ਨੂੰ ਸੁਣੇ ਤੇ ਆਪੋਜੀਸ਼ਨ ਦੇ ਨਾਲ ਬੈਠ ਕੇ ਮਿਨੀਮਮ ਪ੍ਰੋਗਰਾਮਾਂ ਦੇ ਉੱਤੇ ਕੰਮ ਕਰੇ। ਪੰਜਾਬ ਨੂੰ ਇਸ ਵੇਲੇ ਬਹੁਤ ਵੱਡੀ ਲੋੜ ਹੈ। ਕੋਈ ਵੀ ਸਰਕਾਰ ਬਣਦੀ ਹੈ, ਤੁਹਾਨੂੰ ਉਮੀਦ ਹੈ ਕਿ ਸਾਡੀ ਸਰਕਾਰ ਬਣੂਗੀ, ਪਰ ਉਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਚੱਲਣਾ ਪਊਗਾ ਜੇ ਪੰਜਾਬ ਨੂੰ ਆਪਾਂ ਸਹੀ ਰਸਤੇ ਤੇ ਲੈ ਕੇ ਆਉਣਾ। ਡਰੱਗਸ ਹੁਣ ਤੁਸੀਂ ਪਿੰਡਾਂ 'ਚ ਚਲੇ ਜਾਓ, ਜਿੱਥੇ ਹਰ ਥਾਂ ਵੇਖ ਲਓ ਕੀ ਹਾਲਾਤ ਬਣੇ ਪਏ ਨੇ। Amritsar ਜਿਹੜਾ ਸਿਫਤੀ ਦਾ ਘਰ ਹੈ, ਕਹਿਣ ਨੂੰ ਤੇ ਪਵਿੱਤਰ ਸ਼ਹਿਰ ਲਾਂਤਾ, ਤੇ ਮੈਂ ਤੇ ਕਹਿੰਦਾ ਕਿ ਤੁਸੀਂ ਮੇਰੇ ਨਾਲ ਚੱਲੋ, ਮੀਡੀਆ ਨਾਲ ਲੈ ਲਓ, ਹਰ ਖੂੰਜੇ ਦੇ ਵਿੱਚ ਡਰੱਗਸ ਹੈ, ਹਰ ਖੂੰਜੇ ਦੇ ਵਿੱਚ ਪ੍ਰੋਸਟੀਟਿਊਸ਼ਨ ਹੋ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਇਹ ਗੰਦੇ ਕੰਮ 'ਚ ਪਾਇਆ ਜਾ ਰਿਹਾ ਔਰ ਡਰੱਗਸ ਵਿਕ ਰਿਹਾ ਆ, ਜਿਹੜਾ ਸੱਟਾ ਚੱਲ ਰਿਹਾ ਆ। Amritsar ਨੂੰ ਜਿਹਨੂੰ ਪਵਿੱਤਰ ਸ਼ਹਿਰ ਐਲਾਨਿਆ, ਮੈਂ ਉਹਦੀ ਗੱਲ ਕਰ ਰਿਹਾ, ਬਾਹਰ ਦੀ ਤੇ ਛੱਡੋ, ਚਲੋ ਕਿਤੇ ਨਹੀਂ ਧਿਆਨ ਜਾਂਦਾ। ਫਿਰ ਦੂਜੀ ਗੱਲ, ਸਾਰਾ ਕ੍ਰਾਈਮ ਜੇਲ੍ਹ 'ਚੋਂ ਬੈਠੇ ਚੱਲ ਰਿਹਾ। ਚਲੋ ਬਾਕੀ ਦੇ ਬਾਹਰੋਂ ਲਿਆਉਣੇ ਇੱਕ ਵੱਖਰੀ ਚੀਜ਼ ਹੈ ਕਿ ਬਾਹਰਲੇ ਦੇਸ਼ 'ਚ ਬੈਠੇ ਉਹਨਾਂ ਤੋਂ ਕਤਲ ਕਰਾਤੇ, ਜਿਹੜੇ ਜੇਲ੍ਹਾਂ 'ਚ ਬੈਠੇ ਮੋਬਾਈਲ ਫੋਨ ਚੱਲ ਰਹੇ ਨੇ, ਉਹ ਤੇ ਸਰਕਾਰ ਦੀ ਦੇਖ ਰੇਖ ਹੇਠ ਹੀ ਚੱਲ ਰਹੇ ਨੇ। ਮੇਰਾ ਮੰਨਣਾ ਕਿ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਕੰਮ ਕਰਨਾ ਚਾਹੀਦਾ, ਬਜਾਏ ਕਿ ਤੁਸੀਂ ਕੋਈ ਜਿਹੜਾ ਆਪਣੀ ਨਿਰਪੱਖਤਾ ਦੇ ਨਾਲ ਗੱਲ ਰੱਖਦਾ ਉਹਨੂੰ ਦਬਾਓ।
ਤੁਹਾਨੂੰ ਲੱਗਦਾ ਗੈਂਗਵਾਰ ਵਧੇ?
ਤੁਹਾਡੇ ਸਾਹਮਣੇ ਹੀ ਹੈ ਜੀ। ਇਹ ਚੀਜ਼ਾਂ ਤੇ ਉਹ ਹੁੰਦੀ ਵੀ ਜਿਹੜੇ ਕੋਲ ਲੁਕੀਆਂ ਨੇ, ਇਹ ਵਧਣੇ ਜਦੋਂ ਤੁਸੀਂ ਰਾਈਵਲਰੀ ਦੀ ਲੜਾਈ ਸ਼ੁਰੂ ਹੋ ਜਾਂਦੀ ਹੈ ਕਿ ਮੇਰਾ ਏਰੀਆ, ਉਹ ਮੇਰਾ ਏਰੀਆ, ਕਿਉਂਕਿ ਸਰਕਾਰ ਤੇ ਜਿਹੜੀ ਪੁਲਿਸ ਹੈ ਉਸ ਤਰੀਕੇ ਨਾਲ ਕੰਮ ਨਹੀਂ ਕਰ ਰਹੀ, ਫਿਰ ਉਹਨਾਂ ਦਾ ਦਬਾਅ ਵੱਧਦਾ ਜਾਂਦਾ। ਉਹਨਾਂ ਨੇ ਫਿਰੌਤੀਆਂ ਲੈਣੀਆਂ, ਕੋਈ ਕਹਿੰਦਾ ਮੈਂ ਇਸ ਏਰੀਏ 'ਚੋਂ ਲੈਣੀ, ਉਸ ਏਰੀਏ, ਉਹਦੀ ਲੜਾਈ ਨੇ ਇਹਨਾਂ ਦੇ ਆਪਸ 'ਚ ਚੱਲਦੀਆਂ ਨੇ।
ਲਾਸਟ ਸਵਾਲ ਹੈ ਜੀ ਔਜਲਾ ਸਾਹਿਬ, ਸਰਕਾਰ ਨੂੰ ਅਗਰ ਤੁਸੀਂ ਨੰਬਰ ਦੇਣੇ ਚਾਹੋ ਤਾਂ ਕਿੰਨੇ ਨੰਬਰ ਦੋਗੇ ਸਰਕਾਰ?
ਨੰਬਰ ਵਾਲੀ ਤਾਂ ਗੱਲ ਕੋਈ ਹੈ ਹੀ ਨਹੀਂ ਸਰਕਾਰ ਦੀ। ਨੰਬਰ ਐਵੇਂ ਮਤਲਬ ਜਿੰਨੀਆਂ ਮੈਂ ਗੱਲਾਂ ਕੀਤੀਆਂ ਚੋਂ ਸੁਣ ਕੇ ਤੁਸੀਂ ਦੱਸ ਦਿਓ ਕਿੰਨੇ ਨੰਬਰ ਦੇਣੇ ਚਾਹੀਦੇ। ਕੋਈ ਨੰਬਰ ਵਾਲੀ ਗੱਲ ਹੈਗੀ ਇਹਨੂੰ ਦੇਣ ਦੀ?
ਜੀ ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ MP Gurjeet Singh Aujla, ਜੋ ਕਿ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਦੱਸ ਦਈਏ ਕਿ ਜਿਹੜੇ ਵੀ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ, ਉਹਨਾਂ ਹਾਲਾਤਾਂ ਦੇ ਉੱਤੇ ਜਿਹੜਾ ਵੀ ਕੋਈ ਖੁੱਲ੍ਹ ਕੇ ਗੱਲ ਕਰਦਾ ਤਾਂ ਉਸ ਦੇ ਉੱਤੇ ਜਿਹੜੀ ਕਾਰਵਾਈ ਕਰਨ ਦੀ ਜਿਹੜੀ ਆ ਇਹ ਹਾਲਾਤ ਬਣਾ ਦਿੱਤੇ ਗਏ ਸਰਕਾਰ ਵੱਲੋਂ। ਲੇਕਿਨ ਕੋਈ ਵੀ ਦਬੇਗਾ ਨਹੀਂ, ਹੱਕ ਸੱਚ ਦੀ ਲੜਾਈ ਲੜਾਂਗੇ, ਇਸੇ ਤਰ੍ਹਾਂ ਦੇ ਨਾਲ ਜਿਹੜਾ ਆਵਾਜ਼ ਚੱਕਦੇ ਰਵਾਂਗੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।